ਮਾਦਾ ਜੀ ਅਸੀਂ ਤੁਹਾਨੂੰ ਜਾਣਦੇ ਨਹੀਂ ਸਾਨੂੰ ਇੱਕ ਅਸੀਂ ਇੱਕ ਵੀਡੀਓ ਦੇਖੀ ਥੋੜੀ ਹਾਂਜੀ ਉਹ ਬਾਅਦ 'ਚ ਦੇਖੀ ਕਿਉਂਕਿ ਫੋਨ ਅਸੀਂ ਮੈਂ ਚਲਾਉਂਦਾ ਨਹੀਂ ਬਹੁਤ ਥੋੜਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਆਂ ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ ਹਾਂਜੀ ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲੋਂ ਫਤੇ ਬਲਾਈ ਹੋਈ ਸੀ ਤੁਸੀਂ ਫੇਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ ਹਾਂਜੀ ਏ ਉਹ ਲੱਖਾ ਬਾਬਾ ਬਾਬੀ ਜਿਹੜਾ ਜਗਰਾਉ ਨਾਨਕਸਰ 68 ਦਾ ਮੁਖੀ ਹੈ ਹਾਂਜੀ ਉਹਨਾਂ ਦੀ ਗੱਲ ਕਰਦੇ ਤੁਸੀਂ ਮੇਰੀ ਇੱਕ ਇੰਟਰਵਿਊ ਹੋਈ ਆ ਹਾਂਜੀ ਤੇ ਉਹ ਸਿੰਘ ਦਾ ਨਾ ਜਸਵੀਰ ਸਿੰਘ ਸ੍ਰੀ ਮੁਕਸਰ ਸਾਹਿਬ ਤੋਂ ਆਪੋ ਪੱਤਰਕਾਰ ਆ ਜੀ ਉਹਨਾਂ ਨਾਲ ਬੈਠੇ-ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤਾਂ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਇਆ ਹੋਇਆ ਜੀ ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਫੋਨ ਲਾ ਲਿਆ ਤੁਹਾਡਾ ਤੁਸੀਂ ਚੱਕ ਵੀ ਲਿਆ ਰਾਤ ਨੂੰ ਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਆ ਰਿਕਾਰਡ ਹੋ ਰਹੀ ਹੈ মিডিਆ 'ਚ ਆ ਸਕਦੀ ਹੈ ਤੁਸੀਂ ਉੱਥੋਂ ਕਹਤਾਂ ਕਿ ਕੋਈ ਚੱਕਰ ਹੈ ਹਾਂ ਬਟਾ ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ ਹਾਂਜੀ ਤੁਹਾਡਾ ਜਿਹੜਾ ਹਸਬੰਡ ਸੀ ਜੀ ਉਹ ਬਾਬੇ ਲੱਖੇ ਦਾ ਸੇਵਾਦਾਰ ਆ ਸੀ ਤੁਹਾਡੇ ਕਹਿਣ ਮੁਤਾਬਕ ਹਾਂਜੀ ਹਾਂਜੀ ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ ਹਾਂਜੀ ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ ਜੀ ਵੀ ਹੋ ਸਕਦਾ ਵੀ ਇਹ ਗੱਲ ਬਾਤ ਜਿਹੜੀ ਹੈਗੀ ਥੋੜੀ ਹਾਂਜੀ ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ ਜੀ ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇ ਦਿੱਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ ਕਿਸੇ ਸਾਧੂ ਦੀ ਨਿੰਦਾ ਕਰਤੀ ਹੋ ਸਕਦਾ ਸਾਡੇ ਤੇ ਕੁੱਠੀ ਨਾ ਪੈ ਜੇ ਅਸੀਂ ਉਸ ਗੱਲ ਨੂੰ ਉਸ ਕੇਸ ਨੂੰ ਤਸਦੀਕ ਕਰਨ ਵਾਸਤੇ ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਜੀ ਪੰਜਾਬ ਤੋਂ 2500 ਕਿਲੋਮੀਟਰ ਦੂਰ ਆਇਆ ਨੇ ਅੱਛਾ ਜੀ ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ ਇਹ ਭੈਣਾਂ ਦੀ ਇੱਜ਼ਤ ਉੱਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਦੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ ਬਾਬੇ ਲੱਖੇ ਦਾ ਸਪਰਕ ਸੀ ਤਾਂ ਹਾਂ ਫੇਰ ਇੱਕ ਹਾਂਗਕਾਂਗ ਤੋਂ ਵੀਪੀ ਆਉਂਦੀ ਸੀ ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ ਉਹਨਾਂ ਦਾ ਤੇ ਮੈਨੂੰ ਸ਼ੋਰ ਪਸੰਦ ਇੱਕ ਹੋਰ ਬੱਚੀ ਸੀਗੀ 18-19 ਸਾਲ ਦੀ ਜਿਹੜੀ ਹਸਪੀਟਲ ਦੇ ਵਿੱਚ ਛੋਟੀ ਰਿਸ਼ਤੇਦਾਰੀ ਚੋਂ ਸੀ ਹਾਂ ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ ਇੱਥੇ ਛੱਡ ਦੋ ਉਹ ਕੁੜੀ ਨਾ ਹਜੇ ਤੱਕ ਜਾਉਂਦੀ ਮਿਲੀ ਤੇ ਨਾ ਮਰੀ ਨਾ ਮਰੀ ਇਹ ਗੱਲਾਂ ਤੁਸੀਂ মিডিਆ ਦੇ ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ ਹੁਣ ਮੇਰਾ ਖੈਲ ਪਿੱਛੇ ਨੰਨ ਨੰਨੀ ਉਹ ਡੈਥ ਹੋ ਗਈ ਪਰ ਉਹਨਾਂ ਦੇ ਅੱਗੇ ਮਾਮਾ ਮਾਮੀ ਜੋ ਵੀ ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ ਹਾਂ ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ ਹਾਂ ਉਹਦੇ 'ਚ ਇਹ ਗੱਲਾਂ ਵੀ ਆਈਆਂ ਤੁਸੀਂ ਇਹ ਗੱਲ ਕਹੀ ਆ ਹਾਂ ਵੀ ਬਾਬਾ ਲੱਖਾ ਤੇ ਉਹਦੇ ਸਾਥੀ ਉੱਥੇ ਮੱਛੀ ਮਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ ਮੇਰੇ ਮੇਰੇ ਹਸਬੰਡ ਮੈਂ ਆਪ ਉਹਨਾਂ ਨੂੰ ਮੰਨਾ ਕਿੱਤਾ ਵੀ ਤੁਸੀਂ ਇਹ ਕੀ ਕਰਦੇ ਹੋ ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਸਰੋਵਰ ਜੋ ਕੱਢ ਕੇ ਖਾਧੀਆਂ ਲੈ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਐ ਨਾ ਲੈ ਕੇ ਆਂਦੇ ਹੋਏ ਮੇਰੇ ਹਸਬੰਡ ਨੇ ਮੈਂ ਆਪ ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ ਜਗਰਾਉ 68 ਦੇ ਵਿੱਚ ਮੇਰੇ ਨਾਲ ਵੀ ਮੈਂ ਉਹਨਾਂ ਨਾਲ ਵੀ ਲੜੀ ਵੀ ਤੁਸੀਂ ਕੀ ਕੀ ਕਰ ਰਹੇ ਹੋ ਇੱਥੇ ਕਿਉਂਕਿ ਉਹਨਾਂ ਮਤਲਬ ਕਿ ਅੰਦਰ ਜਿਹੜਾ ਲੱਖਾ ਇਹਦਾ ਕਮਰਾ ਸੀ ਲੱਖੇ ਦਾ ਬਾਬੇ ਦਾ ਉਦੇ ਅੰਦਰ ਮਤਲਬ ਸੋਈ ਸੀ ਪਿਛਲੇ ਬੈਕ ਸਾਈਡ ਤੇ ਹਾਂਜੀ ਜਦੋਂ ਹਾਂਗਕਾਂਗ ਵਾਲੀ ਬੀਬੀ ਆਇਆ ਕਰਦੀ ਉਹ ਖਬਾਰੋ ਖਾਣਾ ਬਰਨ ਲੈ ਕੇ ਆਇਆ ਕਰਦੀ ਤਾਂ ਉਹਨੂੰ ਗਰਮ ਕਰਨਾ ਜਾਂ ਉਹਨੂੰ ਮਤਲਬ ਕਿ ਅੱਗੇ ਜਿਹੜਾ ਬਸ ਜਨ ਦਾ ਕਹਿੰਦਾ ਤੁਸੀਂ ਖਾ ਲਓ ਅਸੀਂ ਮਤਲਬ ਕਿ ਉੱਥੇ ਚਲੇ ਜਾਣਾ ਲੈ ਤਾਂ ਮੈਂ ਉੱਥੇ ਬਸ ਲੈ ਕੇ ਵੇਖੀਏ ਅੰਦਰ ਮੱਛੀਆਂ ਤੁਸੀਂ ਉਦੋਂ ਬਾਅਦ ਕਿਉਂ ਨਹੀਂ ਚੱਕੀ ਤੁਸੀਂ ਸੰਗਤ ਨੂੰ ਆਪਦੇ ਮਾਪਿਆਂ ਨੂੰ ਸਹੁਰਿਆਂ ਨੂੰ ਆਪਦੇ ਹਸਬੈਂਡ ਨੂੰ ਦੱਸਦੇ ਵੀ ਤੇ ਤਾਂ ਮੀਟ ਖਾਂਦੇ ਤੌਰ ਤੇ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਫਿਰ ਤੂੰ ਜ ਮਤਲਬ ਚੁੱਪ ਕਰਜੋ ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ ਉਹ ਥੋੜੇ ਬੋਲੂਗਾ ਉਹ ਤਾਂ ਖੁਦ ਉਹ ਤਾਂ ਸਪੋਰਟ ਕਰਦੇ ਸੀ ਉਹਨਾਂ ਦੇ ਲੱਖਾਵਾ ਬੰਨਾਂ ਨੂੰ ਪੈਸੇ ਦੇ ਦਿੰਦਾ ਸੀ ਉਹਨਾਂ ਨੂੰ ਕੁੱਕੀ ਦੇ ਦਿੰਦਾ ਸੀ ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰ ਇੱਕ ਲੇਡੀ ਜੀ ਸੀਗੀ ਉਹਨੂੰ ਨਸ਼ੇ ਦਾ ਮਤਲਬ ਕੁਝ ਪਿਲਾ ਕੇ ਹਾਂਜੀ ਤਾਂ ਇਹ ਇਹ ਆਪਣੇ ਭਤੀਜਿਆਂ ਨੂੰ ਆਪਣੇ ਭਾਂਜੇ ਨੂੰ ਬੁਲਾ ਲੈਂਦਾ ਹੁੰਦਾ ਸੀ ਉਹ ਲੱਖੇ ਖੁਦ ਮਤਲਬ ਉਹ ਗਲਤ ਕੰਮ ਉਹਥੇ ਮੈਂ ਕਰਦੇ ਹੁੰਦੇ ਸੀ ਫਿਰ ਇਹਨਾਂ ਕੋਲ ਹੱਕ ਕੰਮ ਨਹੀਂ ਸੀ ਹੱਕ ਰੋਕਣਾ ਅਸੀਂ ਮਾਤਾ ਜੀ ਮਹੀਨਾ ਪਹਿਲਾਂ ਇੱਕ ਬਾਬਾ ਸਾਧ ਚੱਕੇ ਬਲਜਿੰਦਰ ਝੀਲ ਚ ਬਿਲਕੁਲ ਜਦੋਂ ਬਲਜਿੰਦਰ ਸਾਹਿਬ ਦੇ ਕਮਰੇ ਦੀ ਤਲਾਸ਼ੀ ਲਈ ਉੱਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ ਹਾਂਜੀ ਉਥੋਂ ਕੁੰਡਮਾ ਦੀਆਂ ਡੱਬੀਆਂ ਸਾਨੂੰ ਮਿਲੀਆਂ ਉਥੋਂ ਜਿਹੜੀਆਂ ਬੀਬੀਆਂ ਦੇ ਅ ਅੰਡਰਗਾਰਡਮੈਂਟਸ ਕੱਪੜੇ ਸਾਨੂੰ ਉਥੋਂ ਮਿਲੇ ਉਥੋਂ ਬੀਬੀਆਂ ਵਾਲੀਆਂ ਗਰਭਵਤੀ ਹੈਗੀਆਂ ਕਿ ਨਹੀਂ ਹੈਗੀਆਂ ਸਕੈਨਾਂ ਸਾਡੇ ਹੱਥ ਲੱਗੀਆਂ ਉਥੋਂ ਬੀਬੀਆਂ ਆਉਂਦੀਆਂ ਜਾਂਦਗਾਂ ਦੀਆਂ ਕੁੜੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਹੱਥ ਲੱਗੀਆਂ ਤੇ ਅਸੀਂ ਉਸ ਕੇਸ ਨੂੰ ਅੱਗੇ ਲੈ ਕੇ ਗਏ ਤੁਸੀਂ ਮੈਂ ਬਾਬੇ ਲੱਖੇ ਦੇ ਕਮਰੇ ਤੱਕ ਕਦੇ ਜ਼ਿੰਦਗੀ ਚ ਨਹੀਂ ਸੀ ਇਹ ਸੇਮ ਹੀ ਹੈ ਫਿਰ ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ ਮੈਨੂੰ ਮੇਰਾ ਤੁਸੀਂ ਬੇਟਾ ਹੈ ਉਹ ਟਰੈਂਕਲੀ ਕਹਿ ਦਿੰਨੀ ਹਾਂ ਧਰਮ ਦਾ ਮਸਲਾ ਇੰਨਾ ਨਹੀਂ ਮੇਰ ਤੋਂ ਆਪਣੇ ਲੱਤਾਂ ਵੀ ਘਟਾਈਆਂ ਨੇ ਤੁਸੀਂ ਮੇਰੇ ਲੱਤਾਂ ਘੁੱਟੋ ਮੇਰੀਆਂ ਪੱਟ ਘੁੱਟੋ ਮੇਰਾ ਸਿਰ ਘੁੱਟੋ ਇਸ ਦਾ ਮਤਲਬ ਇਹ ਹੁੰਦਾ ਸੀਗਾ ਵੀ ਹਾਂ ਬਈ ਇੱਕ ਸੰਤ ਮਹਾਪੁਰਸ਼ ਹੈ ਲੈ ਹਾਂਜੀ ਮਤਲਬ ਕਿ ਮੈਂ ਖੁਦ ਕੀਤਾ ਹੋ ਰਿਹਾ ਕਰ ਹੁਣ ਆਪਾਂ ਨੂੰ ਇੱਕ ਬੰਦਾ ਮਿਲਿਆ ਆਪਾਂ ਨੂੰ ਦੋਨਾਂ ਨੂੰ ਹੁਣ ਮਿਲਿਆ ਵੀਡੀਓ ਰਿਕਾਰਡ ਹੋ ਰਿਹਾ ਤੁਹਾਨੂੰ ਹਾਂ ਮਿਲਿਆ ਉਹ ਕਹਿੰਦਾ ਹਾਂ ਮੈਂ ਉੱਥੇ ਡਿਊਟੀ ਕਰਦਾ ਸੀ ਡਿਊਟੀ ਕਰਦਾ ਸੀ ਮੈਂ ਸਵੇਰੇ ਕਿੰਨਾ ਹੁੰਦਾ ਪੁਆਇੰਟ ਉਹਨਾਂ ਦਾ ਮੈਂ ਸਵੇਰੇ ਪਾਠ ਕਰਨ ਉਠਿਆ ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ ਜਦੋਂ ਮੈਂ ਉਸ ਕਮਰੇ 'ਚ ਵੇਖਿਆ ਹਾਂ ਬਾਬੇ ਲੱਖੇ ਦੇ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾ ਕੱਪੜਿਆਂ ਤੋਂ ਆਪਦੇ ਰਜਾਈ 'ਚ ਪਾਈ ਹੋਏ ਸੀ ਕਰ ਪੈ ਕਰ ਰਹੇ ਨਹੀਂ ਪਾਠ ਨਹੀਂ ਇਹ ਇਹ ਬੰਦੇ ਦੀ ਅੱਖੀ ਹੱਡ ਬੀਤੀ ਆ ਉਹਨੇ ਕਿਹਾ ਮੈਂ ਉੱਥੇ ਲੜਿਆ ਉਹਦੇ ਮੂੰਹੋਂ ਨਿਕਲ ਗਿਆ ਵੀ ਮੈਂ ਮਤਲਬ ਕਿ ਅੱਗੋਂ ਕੀਤੀ ਐ ਬਹਿਸ ਕੀਤੀ ਉਹਨਾਂ ਨਾਲ ਮੈਨੂੰ ਤੇ ਤੁਹਾਨੂੰ ਇਹ ਸਟੇਟਮੈਂਟ ਦੇਣ ਤੋਂ ਬਾਅਦ ਲੱਖਾ ਭਾਵੇਂ ਗੋਲੀ ਮਰਵਾ ਦੋਵੇ ਮੈਨੂੰ ਕੋਈ ਅਫਸੋਸ ਨਹੀਂ ਕਿਉਂਕਿ ਮੇਰੇ ਤੇ ਉਹਨੇ 2-3 ਵਾਰ ਕੀਤੇ ਨੇ ਜਦੋਂ ਨੂੰ ਪਤਾ ਲੱਗ ਜਾਂਦੇ ਸੀ ਕਿ ਨਾ ਮੈਂ ਕਰਨੇ ਲੱਗੀ ਆਂ ਵਿਰੋਧ ਕਰਨ ਲੱਗੀ ਆਂ ਕਦੀ ਸਾਡੇ ਘਰ ਉਹਨਾਂ ਨੇ ਕਦੀ ਮੇਰੇ ਥਾਣੇ 'ਚ ਪੁਲਿਸ 'ਚ ਫੋਨ ਕਰਵਾ ਦੇਣਾ ਕਿ ਇਹ ਤੁਹਾਡੀ ਕੁੜੀ ਐਦਾਂ ਕਰਦੀ ਕਰ ਰਹੀ ਐ ਕਦੀ ਮੇਰੇ ਸੋਹਰੇ ਵਾਲਿਆਂ ਨੂੰ ਕਰ ਦੇਣਾ ਸਾਡੇ ਵੱਡੇ ਕਿਉਂਕਿ ਉਹ ਤਾਂ ਸੰਤ ਬਣਦੇ ਨੇ ਨਾ ਮੈਂ ਗੁਰੂ ਘਰ ਮੈਂ ਅਰਦਾਸ ਕਰਕੇ ਆਈ ਆਂ ਮੈਂ ਕਲਗਿਆ ਨੇ ਪਾਸੋਂ ਮਾਣੇ ਤੂੰ ਇਹਦੇ ਕੋਈ ਸਿੱਖ ਪੇਜ ਆਪਣਾ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਭੇਜਿਆ ਸੀ ਨਾ ਕੋਈ ਇਸ ਤਰ੍ਹਾਂ ਦਾ ਪੇਜ ਵੀ ਹੁਣ ਕਿਹੜੇ ਤੋਂ ਇੱਥੇ ਚੱਲਿਆ ਗਿਆ ਉਹਨਾਂ ਨੇ ਉਹਨਾਂ ਦੇ ਬਿਤੇ ਤੁਹਾਨੂੰ ਉਹਨਾਂ ਨੇ ਭੇਜਿਆ ਹੈ ਤਾਂ ਉਹ ਬੰਦੇ ਬਾਬਾ ਬੰਦਾ ਸਿੰਘ ਬਹਾਦਰੋਂ ਥਾਪੜਾ ਦੇ ਕੇ ਭੇਜਿਆ ਤੁਸੀਂ ਵੀ ਕਬਰਾਇਆ ਨਾ ਮੈਂ ਵੀ ਨਹੀਂ ਕਬਰਾਉਂਦੀ ਕਿਸ ਮਰਜ਼ੀ ਕਬਰਾਉਂਦੇ ਹਾਂ ਦੇਖੋ ਤੁਸੀਂ ਤੁਸੀਂ ਉੱਥੋਂ ਬਹੁਤ ਦੂਰ ਆ ਹੂੰ ਇਹ ਤਾਂ ਕਲੀਅਰ ਆ ਮੈਂ ਉੱਥੇ 10 ਕਿਲੋਮੀਟਰ ਤੇ ਆ ਮੇਰਾ ਜਿਗਰਾ ਉਹ ਆਪ ਡਾਊਨ ਹੁੰਦਾ ਕਿਉਂਕਿ ਇਹਦੀ ਗੁੰਡਾ ਫੋਰਸ ਵੀ ਲੱਗਿਆ ਨਾ ਮੈਂ ਤੁਹਾਨੂੰ ਦੱਸਦਾ ਉਹੀ ਗੱਲ ਆ ਇਹ ਤਾਂ ਵਾਹ ਪਏ ਜਾਣਗੇ ਤੇ ਰਾਹ ਪਏ ਜਾਣਗੇ ਸਾਨੂੰ ਇਹਨਾਂ ਦੇ ਬੰਦੇ ਕਹਿੰਦੇ ਹਾਂ ਬਾਬਾ ਮੈਨੂੰ ਕਹਿੰਦੇ ਬਾਬਾ ਮੈਰੋ ਧਿਆਨ ਨਾ ਰੱਖਿਆ ਕਰ ਧਿਆਨ ਨਾ ਰੱਖਿਆ ਕਰ ਕਈ ਵਾਰੀ ਖੜੀ ਗੱਡੀ ਦੇ ਬਾਹਰੋਂ ਗੋਲੀ ਵੱਜ ਜਾਂਦੀ ਹੈ ਇਹਦੇ ਇਹਦੇ ਬੰਦੇ ਨੇ ਸਾਡੀ ਉੱਥੇ ਜਵਾਬ ਦੇਈ ਇਹ ਹੀ ਸੀ ਵੀ ਗੋਲੀ ਮਾਰਨ ਵਾਲਾ ਧਿਆਨ ਰੱਖੇ ਬਰਾਸਟ ਅੰਦਰੋਂ ਵੀ ਵੱਜ ਸਕਦਾ ਹੈ ਜਦੋਂ ਆਪਾਂ ਫਿਰ ਹੁਣ ਤੁਰ ਪਈ ਮੈਂ ਤੁਹਾਨੂੰ ਇੰਟਰਵਿਊ 'ਚ ਇਹ ਕਿਹਾ ਸੀ ਵੀ ਤੁਸੀਂ ਤਿਆਰ ਆ ਵੀ ਆਪਾਂ ਆਪਣੀ ਗੱਡੀ ਤੇ ਸਪੀਕਰ ਲਾ ਕੇ ਪਰ ਠਾਠ ਦੇ ਅੰਦਰ ਗੱਡੀ ਐਂਟਰ ਕਰਦੇ ਆਂਗੇ ਭਾਵੇਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਾ ਦਵਾਨ ਲੱਗਦੇ ਆ ਸਾਨੂੰ ਗੱਡੀਆਂ ਉੱਥੇ ਲਿਜਾਣੀਆਂ ਪਈਆਂ ਆ ਪਰ ਲੈ ਕੇ ਜਾਵਾਂਗੇ ਉਹ ਚਾਹੇ ਸਾਡੇ ਸਰਕਲ 'ਚ ਹੋ ਜਾਣ ਚਾਹੇ ਸਾਡੇ ਪਰਿਵਾਰਾਂ ਨੂੰ ਮਾਰ ਦਿੱਤਾ ਜਾਵੇ ਪਰ ਆਪਾਂ ਰੱਤੀ ਭਰ ਵੀ ਪਿੱਛੇ ਨਹੀਂ ਹਟਾਂਗੇ ਤੇ ਸਮਝੌਤਾ ਨਹੀਂ ਕਰਾਂਗੇ ਤੁਹਾਨੂੰ ਇੱਕ ਕਾਲ ਰਿਕਾਰਡਿੰਗ ਸੁਣਾਈ ਆ ਪਹਿਲਾਂ ਪਹਿਲਾ ਹਵਸ ਵਾਲੀ ਆਪਣੀ ਮੁਲਾਕਾਤ ਤੋਂ ਪਹਿਲਾਂ ਇੱਕ ਕਾਲ ਆਉਂਦੀ ਆ ਲੱਖੇ ਬਾਬੇ ਦਾ ਨਾਮ ਲੈ ਕੇ ਲੱਖੇ ਬਾਬੇ ਦਾ ਰਾਈਟ ਹੈਂਡ ਰੱਖ ਲਓ ਆਇਆ ਆਇਆ ਨਾ ਉਹ ਫੋਨ ਤੁਹਾਨੂੰ ਫੋਨ ਕਾਲ ਸੁਣਾਈ ਆ ਜਦੋਂ ਫੋਨ ਆਇਆ ਮੇਰੇ ਨਾਲ ਦੋ ਬੰਦੇ ਗੱਡੀ 'ਚ ਬੈਠੇ ਸੀ ਉਹਨਾਂ ਨੇ ਇਹ ਗੱਲਬਾਤ ਆਖੀ ਆ ਨਾ ਵੀ ਨਵੇੜ ਨਾਲ ਦੱਸ ਕਿਵੇਂ ਆ ਚਾਹੀਦਾ ਦੱਸ ਕਿ ਕੀ ਆ ਕਹੀ ਆ ਨਾ ਜੀ ਉਹਨਾਂ ਨੂੰ ਜਵਾਬ ਇਹ ਸੀ ਉਨ ਉਹ ਕਹਿੰਦੇ ਵੀ ਬਾਬਾ ਲਖਾ ਜੀ ਨੇ ਕਿਹਾ ਮੈਰੋ ਨੂੰ ਪੁੱਛੋ ਤੂੰ ਸਾਡੇ ਨਾਲ ਕਿਵੇਂ ਸਮਝੌਤਾ ਕਰੇਗਾ ਤੇ ਮੇਰੀ ਉਹਨਾਂ ਨੂੰ ਵੀ ਡਾਇਰੈਕਟ ਇਹੀ ਜਵਾਬ ਦੇ ਹੀ ਸੀ ਤੇ ਰਹੂਗੀ ਜਿੰਨਾ ਚਿਰ ਜਮਨਾਵਾਂ ਵੀ ਜੇ ਸਮਝੌਤਾ ਕਰਨਾ ਤੇ ਮੈਨੂੰ ਮਾਰ ਦੋ ਤੇ ਸਮਝੌਤਾ ਹੋ ਸਕਦਾ ਮੇਰੇ ਨਾਲ ਹੋ ਜੇ ਹੋਰ ਉੱਠੂਗਾ ਤੇ ਉੱਠੂਗਾ ਤੇ ਇਦੂ ਬਿਨਾ ਨਾ ਤਾਂ ਪੰਨਾ ਤੋਂ ਕਰੋੜ ਲਈਏ ਤੇ ਨਾ 2 ਕਰੋੜ ਲਈਏ ਤੇ ਨਾ 10 ਕਰੋੜ ਲਈਏ ਹਾਲਾਂਕਿ ਉਹ ਦੇਣ ਲਈ ਤਿਆਰ ਨਹੀਂ ਉਹਨੇ ਕੋਈ ਘਟਾ ਹੀ ਨਹੀਂ ਉਹ ਦੇਣ ਲਈ ਤਿਆਰ ਨਹੀਂ ਉਹ ਬਹੁਤ ਪ੍ਰਾਪਰਟੀ ਬਣਾਈ ਅੰਨੇ ਅਸਲ ਦੇ ਵਿੱਚ ਛੋਟੇ ਬੱਚਿਆਂ ਦੇ ਜੋ ਵੀਡੀਓ ਸਾਡੇ ਕੋਲ ਪਹੁੰਚੀਆਂ ਉਹਦੇ ਚ ਇਹ ਹੈ ਵੀ ਛੋਟੇ ਬੱਚਿਆਂ ਨਾਲ ਸ੍ਰੀਕ ਸੰਬੰਧ ਬਣਾ ਰਹੇ ਆ ਪਰ ਤੁਸੀਂ ਹੈਰਾਨ ਹੋ ਜਾਓਗੇ ਵੀ ਵੱਡੇ ਬੰਦੇ ਸਾਡੇ ਆ ਟੱਚ ਦੇ ਵਿੱਚ ਆ ਗਏ ਪਹਿਲੇ ਅਸੀਂ ਇਹਨਾਂ ਨਾਲ ਸ੍ਰੀਕ ਸੰਬੰਧ ਬਣਾਏ ਹੋਏ ਆ ਹੁਣ ਮੈਨੂੰ ਉਸ ਦਿਨ ਦਾ ਮੈਨੂੰ ਆਪਣੇ ਬੇਟੇ ਦਾ ਮੈਂ ਯਾਦ ਕਰ ਰਹੀ ਹਾਂ ਕਿ ਮੈਂ ਆਪਣੇ ਬੇਟੇ ਨੂੰ ਇਕੱਲਾ ਛੱਡ ਦਿੰਦੀ ਹੁੰਦੀ ਸੀ ਜੇ ਮੈਂ ਅਜੇ ਵੀ ਮੈਂ ਸੱਚ ਨਾਲ ਬੇਟਾ ਤੁਹਾਨੂੰ ਬੋਲਣ ਰੱਖੇ ਬਾਰੇ ਦੇਖੋ ਮੈਂ ਸੁਣੇ ਸੁਣੇ ਗੱਲ ਨਹੀਂ ਕਹਿ ਰਹੀ ਆਪਣੇ ਹੱਡ ਵੀ ਤੇ ਕਹਿ ਰਹੀ ਹਾਂ ਔਰ ਮੈਨੂੰ ਵੀ ਮਤਲਬ ਕਿ ਤੁਸੀਂ ਮੇਰਾ ਬੇਟਾ ਹੋ ਮੈਨੂੰ ਵੀ ਮਤਲਬ ਕਿ ਇੱਥੋਂ ਐਦਾਂ ਇੰਨੇ ਬਰੋੜ ਕੇ ਚੁੰਡੀ ਮਤਲਬ ਕਿ ਮਤਲਬ ਕਿ ਲੱਖੇ ਨੇ ਟੱਚ ਕੀਤਾ ਹੈ ਉਹ ਜਪੀਨ ਤਾਂ ਕਿ ਉਹ ਇਹਨਾਂ ਨੇ ਘੁੱਟਦੇ ਘੁੱਟਦੇ ਨੇ ਮਤਲਬ ਕਿ ਮੈਨੂੰ ਇਦਾਂ ਘੁੱਟ ਜਿਵੇਂ ਉਹ ਬਾਬਾ ਕੱਲ ਰਿਕਾਰਡਿੰਗ ਹੋ ਗਏ ਪੁੱਤ ਪੁੱਤ ਕਰਦੇ ਐਵੇਂ ਹੀ ਮਤਲਬ ਕਿ ਇਹਨਾਂ ਦਾ ਇਹ ਹੀ ਮੇਨ ਹੀ ਪਰਪਸ ਹੋ ਗਿਆ ਇਹਨਾਂ ਦਾ ਹੋਰ ਕੰਮ ਹੀ ਨਹੀਂ ਇਹਨਾਂ ਦਾ ਕੁਝ ਮੈਂ ਉਹਨਾਂ ਮੇਰੇ ਉਹ ਭਰਾ ਪਰਝਾਈਨ ਲੱਗਦੇ ਨੇ ਹੁਣ ਮੇਰੀ ਪਰਝਾਈ ਹੈ ਸਾਡੇ ਘਰ ਦੇ ਸਾਹਮਣੇ ਹੀ ਉਹਨੇ ਮੈਨੂੰ ਖੁਦ ਕਿਹਾ ਵੀ ਸਾਡੀ ਕੁੜੀ ਇਸ ਤਰ੍ਹਾਂ ਸੀ ਨਾਨਕ ਸਰ ਕਿ ਉਹ ਤੂੰ ਪਤਾ ਕਰੀ ਖਾਂ ਕਿਤੇ ਲੱਖੇ ਵਾਂ ਮੂ ਤੇਰੀ ਜਾਣ ਪਹਿਚਾਨ ਹੋਵੇ ਉਹ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਤਾਂ ਸਾਨੂੰ ਦੱਸ ਹੀ ਨਹੀਂ ਰਹੀ ਹੈਗੀ ਉਦੋਂ ਮੈਨੂੰ ਵੀ ਨਹੀਂ ਸਪੱਸ਼ਟਤਾ ਹੁੰਦਾ ਫਿਰ ਮੈਂ ਲਖੇ ਨੂੰ ਦੋ ਚਿੱਠੀਆਂ ਲਿਖੀ ਹੋਈ ਇਹਨਾਂ ਚਿੱਠੀਆਂ ਨੇ ਉਹਦੇ ਵਿੱਚ ਮੈਂ ਇਹਨੂੰ ਅਲਰਟ ਕੀਤਾ ਸੀ ਹਮ ਮਤਲਬ ਮੈਂ ਕਿਹਾ ਵੀ ਇਸ ਤਰ੍ਹਾਂ ਮੈਨੂੰ ਦੋ ਬਜ਼ੁਰਗ ਜੋੜਾ ਮਿਲਿਆ ਇੱਥੇ ਹੈਗੇ ਸੀ ਕਿ ਉਹ ਕੀ ਕਹਿ ਰਹੇ ਨੇ ਵੀ ਸਾਨੂੰ ਉਹ ਬੁਰਾ ਭਲਾ ਕਹਿ ਰਹੇ ਨੇ ਵੀ ਲੱਖਾ ਗਾਲਾਂ ਕੱਢ ਰਹੇ ਨੇ ਆਪਣੀ ਭਾਸ਼ਾ ਦੇ ਵਿੱਚ ਮੈਂ ਤਾਂ ਹੁਣ ਨਹੀਂ ਕਹੂ ਕੋਦੀ ਵੀ ਇਹਨੇ ਸਾਡੀ ਕੁੜੀ ਮਾਰ ਕੇ ਖਪਾਤੀ ਤਾਂ ਮੈਂ ਲਖੇ ਨੂੰ ਦੱਸਿਆ ਆ ਜੀ ਨਾਨਕ ਸਰ ਦਾ ਇਹਨੇ ਕਿਹਾ ਵੀ ਤੁਸੀਂ ਤੋਂਨਾਂ ਨੂੰ ਨਾ ਤੂੰ ਜਿਵੇਂ ਮਰਜੀ ਏ ਉਹਨਾਂ ਨੂੰ ਤਾਂ ਚੁੱਪ ਕਰਾ ਕੇ ਰੱਖ ਕਿਉਂਕਿ ਤੁਸੀਂ ਅਸੀਂ ਤੁਹਾਡੇ ਬੱਚਿਆਂ ਵਰਗੇ ਆ ਤੁਸੀਂ ਬੰਦੇ ਤੁਹਾਨੂੰ ਮਤਲਬ ਕਿ ਕਿਵੇਂ ਕਰ ਰਹੇ ਹੋ ਐਡਾ ਤਾਂ ਕੋਈ ਬੇਵਕੂਫੂ ਹੁੰਦਾ ਨਹੀਂ ਇੱਕ ਸੰਸਥਾ ਦਾ ਸੰਪਰਦਾ ਦਾ ਮੁਖੀ ਹੋਵੇ ਨਾਮ ਸਰ ਦਾ ਉਥੇ ਆਪਦੇ ਸਾਥੀਆਂ ਦੀ ਵਾਈਫ ਨਾਲ ਛੇੜਛਾੜ ਕਰੇ ਤੁਸੀਂ ਉਹਦੇ ਸਾਥੀ ਦੀ ਵਾਈਫ ਸੀ ਆਪਦੇ ਸਾਥੀਆਂ ਨੂੰ ਨਸ਼ਾ ਨਸ਼ਾ ਦੇ ਰਹੀ ਸੀ ਥੋੜਾ ਜਿਹਾ ਮੈਂ ਤੁਹਾਨੂੰ ਦੱਸਦਾ ਥੋੜੇ ਬੱਚੇ ਦੇ ਨਾਲ ਵੀ ਤੁਹਾਨੂੰ ਲੱਗਦਾ ਵੀ ਮੈਨੂੰ ਲੱਗਦਾ 99% ਵੀ ਕੀਤਾ ਹਾਂ ਕੀਤਾ ਜੇ ਇੱਕ ਮੁਖੀ ਆਪਦੀ ਸੰਗਤ ਦੇ ਵਿੱਚ ਉਹ ਆਪਦੇ ਸਾਥੀ ਤੇ ਸਾਥੀ ਦੀ ਵਾਈਫ ਤੇ ਸਾਥੀ ਦੇ ਬੱਚਿਆਂ ਨੂੰ ਨਹੀਂ ਛੱਡ ਰਿਹਾ ਮੇਰੇ ਕਮਰੇ ਦੇ ਵਿੱਚ ਆਪਦੇ ਗਲਤ ਬੰਦਿਆਂ ਨੂੰ ਭੇਜ ਦਿੰਦਾ ਹੁੰਦਾ ਸੀ ਜਿਹੜੀ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ ਕਿੰਨੇ ਕਿੰਨੇ ਦਿਨ ਰਹਿੰਦੀ ਸੀ ਬਾਬੇ ਲਖੇਣਾ ਦੋ ਦੋ ਚਾਰ ਚੰਦ ਦੇ ਗੈਂਸ ਔਰ ਮੈਂ ਤੁਹਾਨੂੰ ਫ੍ਰੈਂਕਲੀ ਦੱਸਿਆ ਆਪਣੇ ਉਹ ਨੀਚੇ ਦਾ ਪਰਸ਼ੂ ਹੁੰਦਾ ਸੀ ਸਿੰਗਲ ਰੂਮ ਸੀ ਜਿਵੇਂ ਇਹ ਸਿੰਗਲ ਰੂਮ ਹੈ ਸਿੰਗਲ ਰੂਮ ਦੇ ਉੱਤੇ ਸਿੰਗਲ ਰੂਮ ਉੱਪਰ ਹਾਂਜੀ ਉਹਨੂੰ ਉੱਪਰ ਰਹਿਣਾ ਔਰ ਸਵੇਰੇ ਉਸ ਬੀਬੀ ਤੋਂ ਹਿੱਲਿਆ ਨਹੀਂ ਸੀ ਜਾਂਦਾ ਤੁਸੀਂ ਇਹ ਹਿਸਾਬ ਲਾ ਲਓ ਕੋਈ ਰਾਤ ਰਾਤ ਨੂੰ ਨਹੀਂ ਤੁਹਾਡੇ ਕੋਲ ਸਹੀ ਜਾਣਾ ਸਾਰਿਆਂ ਕੋਲ ਬਿਲਕੁਲ ਔਰ ਮੈਨੂੰ ਫਿਰ ਉਹਨੇ ਕਿਹਾ ਨਾ ਬੀਪੀ ਚੈੱਕ ਕਰਕੇ ਮੈਂ ਬੀਪੀ ਸੈਟ ਲੈ ਕੇ ਆਉਣਾ ਮੈਂ ਬੀਪੀ ਦੇਖਣਾ ਮਤਲਬ ਕਿ ਉਹਦਾ ਇੰਜੈਕਸ਼ਨ ਦੇਣਾ ਟੈਬਲੇਟ ਦੇਣੀ ਗੋਲੀਆਂ ਦੇਣੀਆਂ ਮਤਲਬ ਕੋਈ ਇੰਨੀ ਬੁਰੀ ਹਾਲਤ ਹੁੰਦੀ ਹੈ ਤੁਸੀਂ ਮੇਰਾ ਕਹਿਣ ਦਾ ਮਤਲਬ ਸਮਝਦੇ ਹੋ ਮੈਂ ਸਮਝਦਾ ਜਿਵੇਂ ਚਾਰਨ ਘਟ ਵਾਲੇ ਮਸਲੇ ਦੇ ਵਿੱਚ ਉਥੋਂ ਅਸੀਂ ਸੈਸ ਪਾਵਰ ਦੇ ਕੈਪਸੂਲ ਚੱਕੇ ਆ ਤੇ ਉਥੋਂ ਦੀ ਲੇਡੀਜ਼ ਨੇ ਜਿਹੜੀ ਬੱਚੀ ਸੀ 22-23 ਸਾਲ ਦੀ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਹੈ ਵੀ ਜਦੋਂ ਮੇਰੇ ਨਾਲ ਇਹਨਾਂ ਧੱਕਾ ਕਰਦੇ ਹੁੰਦੇ ਸੀ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਬਸ ਮੇਰਾ ਇਹ ਹੀ ਮਤਲਬ ਹੈ ਕਹਿਣ ਦਾ ਇਹਨਾਂ ਦੀ ਠਾਠ ਦੇ ਵਿੱਚੋਂ ਕਮਰੇ ਦੇ ਵਿੱਚੋਂ ਇੱਕ 8-9 ਸਾਲ ਬੱਚੇ ਦੀਆਂ ਵੀਡੀਓ ਜਿਹੜੀਆਂ ਹੁਣ ਆਈਆਂ ਉਹਦਾ ਬੁਰੇ ਤਰੀਕੇ ਦੇ ਨਾਲ ਰੇਪ ਹੋ ਰਿਆ ਤੇ ਉਹਦੇ ਤੇ ਹਜੇ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਉਹ ਸਟੇਟਮੈਂਟ ਤਾਂ ਨਹੀਂ ਦਿੱਤੀ ਮੈਂ ਤੁਹਾਨੂੰ ਮੈਸੇਜ ਵੀ ਕੀਤਾ ਹੈ ਮੈਂ ਹਰੇਕ ਦੇ ਥੱਲੇ ਮੈਂ ਕਮੈਂਟਸ ਕਰਦੀ ਆਂ ਅਗਰ ਉਹ ਉਤਾ ਚੱਕਣ ਉਹ ਨਾਮ ਲਊਗਾ ਇਹਨਾਂ ਦਾ ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿਹੜਾ ਦੱਸੀ ਜੱਸੀ ਹੁਣ ਕਰਿਆ ਉਹਨੂੰ ਉਮੀਦ ਹੈ ਕਿ ਇਹ ਬਚਾਲੂਗਾ ਅਗਰ ਉਹੀ ਇਹ ਉਹਨੂੰ ਕਰ ਦੇਣਗੇ ਮਨ ਲੋਗੇ ਤੁਸੀਂ ਜੋ ਕੁਝ ਮਰਜ਼ੀ ਕਰੋ ਸਜ਼ਾ ਦਿਓ ਇਹ ਕਰੋ ਨਾ ਬੋਲਣਗੇ ਜਾਂ ਉਹਨੂੰ ਕੁਝ ਵੀ ਮਾੜਾ ਕਹਿਣਗੇ ਤਾਂ ਇਹ ਫਿਰ ਇਹ ਖੁਦ ਫਸਦੇ ਨੇ ਯਾ ਰੱਖਿਓ ਜੇ ਤੁਹਾਨੂੰ ਮੀਡੀਆ 'ਚ ਆਉਣਾ ਪਿਆ ਤੁਹਾਨੂੰ ਕਿਤੇ ਸਟੇਟਮੈਂਟ ਦੇਣੀ ਪਈ ਤੁਹਾਨੂੰ ਜੇ ਨਾਨਕਸਰ ਅਸੀਂ ਸੱਦ ਕੇ ਆਪਾਂ ਨੂੰ ਉੱਥੇ ਜਾਣਾ ਪਿਆ ਘਰ ਬਾਹਰ ਤਿਆਕ ਕੇ ਤੁਸੀਂ ਤਿਆਰ ਆ ਬੱਚਾ ਮੈਂ ਤਾਂ ਸੇ ਵੀ ਉਹਨੂੰ ਮੈਂ ਮੈਂ ਭਾਵੇਂ ਮਰ ਵੀ ਜਾਣਾ ਮੈਨੂੰ ਕੋਈ ਅਫਸੋਸ ਨਹੀਂ ਮੇਰੇ ਮਰਨ ਦਾ ਚਲੋ ਅਸੀਂ ਹੁਣ ਚੱਲਦੇ ਆਂ ਜੀ ਸਾਡਾ ਫਰਜ਼ ਸੀਗਾ ਵੀ ਜਿਹੜੀ ਗੱਲਬਾਤ ਤੁਸੀਂ ਸਾਡੇ ਨਾਲ ਫੋਨ ਤੇ ਕੀਤੀ ਸੀ ਅਸੀਂ ਉਸ ਰੂਹ ਨੂੰ ਉਸ ਸਰੀਰ ਨੂੰ ਸਿੱਧਾ ਮਿਲਣਾ ਚਾਹੁੰਦੇ ਸੀ ਵੀ ਅਸੀਂ ਇਸ ਚੀਜ਼ ਦੇ ਜਵਾਬ ਦੇ ਹੀ ਹੋਈਏ ਜਿਹੜੀਆਂ ਔਰ ਗੱਲਾਂ ਹੋਈਆਂ ਤੇ ਜਿਹੜੀਆਂ ਆ ਗੱਲਾਂ ਹੋਈਆਂ ਇਹ ਤੁਸੀਂ ਕੀਤੀਆਂ ਤੁਸੀਂ ਕਰਨੀਆਂ ਚਾਹੁੰਦੇ ਸੀ ਤੇ ਅਸੀਂ ਸੰਗਤ ਨਾਲ ਇਹ ਜ਼ਰੂਰ ਕਰਾਂਗੇ ਤੇ ਠੀਕ ਹੈ ਮਾਤਾ ਜੀ ਅਸੀਂ ਚਲਦੇ ਹਾਂ ਸਫ਼ਰ ਬਹੁਤ ਲੰਮਾ ਤੇ ਤੁਸੀਂ ਖਿਆਲ ਰੱਖਿਓ ਮਹਾਰਾਜ ਚੜ੍ਹਦੀ ਕਲਾ ਰੱਖੇ ਤੇ ਅਸੀਂ ਜਾ ਕੇ ਪੰਥ ਨਾਲ ਗੱਲਬਾਤ ਕਰਕੇ ਤੇ ਆਪਾਂ ਇਹ ਜਿਹੜੀ ਗੱਲਬਾਤ ਦਾ ਹੈਗਾ ਵੀ ਬਿਮਾਰੀ ਦੀ ਹੁਣ ਆਪਾਂ ਤੈ ਤੱਕ ਜਾਵਾਂਗੇ ਤੇ ਇਹਦਾ ਆਪਾਂ ਖਾਤਮਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ